ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ Punjab ਇਸ ਵੇਲੇ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਗੁਰਦਾਸਪੁਰ ਵਿੱਚ Sukhpal Singh Khaira ਨੇ ਕਰ ਦਿੱਤਾ ਵੱਡਾ ਐਲਾਨ, ਕਿਹਾ ਮਹਾਗਠਬੰਧਨ ਤਿਆਰ, ਕਿਸੇ ਵੇਲੇ ਵੀ ਕਰਾਂਗੇ ਸੀਟਾਂ ਦੀ ਵੰਡ ਦਾ ਐਲਾਨ। ਕਿਹਾ ਅਕਾਲੀ ਭਾਜਪਾ ਤੇ Captain Amrinder ਦੀ ਸਰਕਾਰ ਹਰ ਫਰੰਟ ਤੇ ਫੇਲ, Punjabi ਪਾਉਣਗੇ Punjab ਡੈਮੋਕ੍ਰੈਟਿਕ ਅਲਾਇੰਸ ਨੂੰ ਵੋਟਾਂ। Bhagwant Mann ਨੇ ਸ਼੍ਰੋਮਣੀ ਅਕਾਲੀ ਦਲ ਤੇ ਕੀਤੇ ਤਿੱਖੇ ਹਮਲੇ, ਕਿਹਾ Sukhbir Badal ਵਿਰਸਾ Singh ਵਲਟੋਹਾ ਨੂੰ ਪਾਰਟੀ ਵਿੱਚੋਂ ਕਰੇ ਸਸਪੈਂਡ। ਕਿਹਾ Sukhbir ਅਫਸਰਾਂ ਵਾਂਗ ਅਕਾਲੀ ਦਲ ਦੇ ਮਾੜੇ ਪਿਛੋਕੜ ਵਾਲੇ ਵਰਕਰਾਂ ਲਈ ਵੀ ਲਾਵੇ ਡਾਇਰੀ। ਸ਼੍ਰੋਮਣੀ ਅਕਾਲੀ ਦਲ ਦੀ ਚੰਡੀਗੜ੍ਹ ਵਿੱਚ ਕੋਰ ਕਮੇਟੀ ਦੀ ਹੋਈ ਬੈਠਕ, ਭਾਰਤੀ ਜਨਤਾ ਪਾਰਟੀ ਨਾਲ ਛੱਡ ਛਡਈਏ ਦਾ ਮੁੱਦਾ ਪਿਆ ਠੰਡਾ। Sukhbir Badal ਨੇ ਕਿਹਾ ਕਿ ਭਾਜਪਾ 3 ਅਤੇ ਅਕਾਲੀ ਦਲ 10 ਸੀਟਾਂ ਤੇ ਹੀ ਲੜੇਗਾ ਚੋਣ, ਸੀਟਾਂ ਵਿੱਚ ਕਮੀ ਆਉਣ ਦੀ ਗੱਲ ਤੋਂ ਕੀਤਾ ਇਨਕਾਰ। ਜੰਮੂ ਵਿੱਚ ਨਰਿੰਦਰ ਮੋਦੀ ਨੇ ਰੈਲੀ ਦੌਰਾਨ 1947 ਦੀਆਂ ਗਲਤੀਆਂ ਕਰਕੇ ਕਰਤਾਰਪੁਰ ਸਾਹਿਬ ਦੀ ਜ਼ਮੀਨ ਪਾਕਿਸਤਾਨ ਵਿੱਚ ਜਾਣ ਦਾ ਇਲਜ਼ਾਮ ਦੁਹਰਾਇਆ। ਕਿਹਾ ਮਨਮੋਹਨ Singh ਸਰਕਾਰ ਨੇ ਕੀਤਾ ਸੀ 52,000 ਕਰੋੜ ਦਾ ਕਰਜ਼ ਮਾਫ, ਕੀਤਾ ਸੀ 6 ਲੱਖ ਕਰੋੜ ਕਰਜ਼ ਮਾਫੀ ਦਾ ਵਾਅਦਾ, ਪਰ ਅਸੀਂ ਦਵਾਂਗੇ 6000 ਰੁਪਏ ਸਿੱਧੇ ਜਾਣਗੇ ਖਾਤਿਆਂ 'ਚ। ਹਰਿਆਣਾ ਦੇ ਮੁਸਤਫਾਬਾਦ ਵਿੱਚ Arvind Kejariwal ਨੇ ਵੀ ਕੀਤੀ ਰੈਲੀ, ਮੋਦੀ ਸਰਕਾਰ ਤੇ ਸਾਧੇ ਨਿਸ਼ਾਨੇ, ਕਿਹਾ ਮੋਦੀ ਅਤੇ ਸ਼ਾਹ ਦੀ ਜੋੜੀ ਨੇ ਕੀਤਾ ਦੇਸ਼ ਦਾ ਨੁਕਸਾਨ। ਅੰਮ੍ਰਿਤਸਰ ਵਿੱਚ ਰੇਲ ਹਾਦਸੇ ਵਿੱਚ ਮਾਰੇ ਗਏ ਪੀੜਤ ਪਰਿਵਾਰਾਂ ਨੂੰ ਸਮਾਜ ਸੇਵੀ ਸੰਸਥਾ ਵੱਲੋਂ ਦਿੱਤੇ ਗਏ ਮਦਦ ਦੇ ਚੈੱਕ, ਲੋਕਾਂ ਨੇ ਚੁੱਕੇ Captain Amrinder ਦੀ ਸਰਕਾਰ ਤੇ ਸਵਾਲ, ਕਿੱਥੇ ਨੇ Captain ਜੀ ਤੁਹਾਡੇ ਵਾਅਦੇ? ਓਪੀ ਸੋਨੀ ਨੇ ਕਿਹਾ ਸਾਰੇ ਵਾਅਦੇ ਕਰਾਂਗੇ ਪੂਰੇ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Sukhpal Singh Khaira ਦੀ। Sukhpal Singh Khaira ਗੁਰਦਾਸਪੁਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਰੈਲੀ ਨੁਮਾ ਇਕੱਠ ਨੂੰ ਸੰਬੋਧਨ ਕੀਤਾ ਤੇ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਦੌਰਾਨ ਵੀ ਉਹਨਾਂ ਨੇ ਆਮ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਦਵਾਇਆ ਕਿ Punjab ਡੈਮੋਕ੍ਰੈਟਿਕ ਅਲਾਇੰਸ ਲਗਭਗ ਆਖਰੀ ਪੜਾਅ ਤੇ ਪੁੱਜ ਚੁੱਕਿਆ ਹੈ ਤੇ ਕਿਸੇ ਵੇਲੇ ਵੀ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਸਕਦਾ ਹੈ।
Sukhpal Khaira ਨੇ ਦਾਅਵਾ ਕੀਤਾ ਕਿ Punjab ਡੈਮੋਕ੍ਰੈਟਿਕ ਅਲਾਇੰਸ ਮਾਝੇ ਤੋਂ ਲੈ ਕੇ ਦੁਆਬੇ ਅਤੇ ਮਾਝੇ ਮਾਲਵੇ ਤੱਕ Punjab ਦੇ ਵਿੱਚ ਵੱਡੀ ਜਿੱਤ ਦਰਜ ਕਰੇਗਾ। Sukhpal Khaira ਨੇ ਇੱਕ ਵਾਰੀ ਫੇਰ Captain Amrinder Singh ਤੇ ਤਿੱਖੇ ਵਿਅੰਗ ਕਸੇ। ਉਹਨਾਂ ਅਕਾਲੀ ਭਾਜਪਾ ਨੂੰ ਲੈ ਕੇ ਕਿਹਾ ਕਿ ਸਿੱਖ ਮਸਲਿਆਂ ਨੂੰ ਲੈ ਕੇ ਇਹ ਪਾਰਟੀਆਂ ਸਿਰਫ ਦਿਖਾਵਾ ਕਰ ਰਹੀਆਂ।
ਦੇਖੋ, ਅਸੀਂ ਨਾ ਇੱਕ ਯਤਨ ਕਰ ਰਹੇ ਹਾਂ ਕਿ ਇੱਕ ਤੀਸਰਾ ਸਾਫ਼ ਸੁਥਰਾ ਬਦਲ ਪੈਦਾ ਕੀਤਾ ਜਾਵੇ Punjab 'ਚ, ਕਿਉਂਕਿ ਅਕਾਲੀ ਦਲ ਜਿਸ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜਨ ਦਾ ਉਪਰਾਲਾ ਨਹੀਂ ਕੀਤਾ, ਉਲਟਾ ਬਚਾਉਂਦੇ ਰਹੇ, ਪੁਲਿਸ ਵਾਲਿਆਂ ਨੂੰ ਬਚਾਉਂਦੇ ਰਹੇ। ਔਰ ਕਾਂਗਰਸ ਨੂੰ ਹੁਣ ਬਣਿਆਂ ਨੂੰ 2 ਸਾਲ ਹੋ ਗਏ, ਲੇਕਿਨ ਵਰਕ ਕਲਚਰ ਉਹੀ ਹੈ, ਉਹੀ ਮਾਫੀਆ ਦਾ ਰਾਜ ਹੈ, ਉਹੀ ਲੁੱਟ ਖਸੁੱਟ ਆ ਥਾਣਿਆਂ ਤੇ ਤਹਿਸੀਲਾਂ 'ਚ, ਉਹੀ ਬਦਲਾਖੋਰੀ ਦੀ ਰਾਜਨੀਤੀ ਆ। ਸਰਪੰਚਾਂ ਦੀ ਇਲੈਕਸ਼ਨਾਂ ਵਿੱਚ ਕਾਂਗਰਸ ਦੇ ਐਮਐਲਏ ਨੇ ਕਰੋੜਾਂ ਰੁਪਏ ਇਕੱਠੇ ਕਰਤੇ ਲੋਕਾਂ ਨੂੰ ਸਰਪੰਚ ਬਣਾਉਣ ਦਾ ਝੂਠਾ ਵਾਅਦਾ ਕਰਕੇ ਜਾਂ ਉਹਨਾਂ ਦੇ ਸਿੱਧੀ ਜਾਂ ਅਸਿੱਧੇ ਤੌਰ ਤੇ ਮਦਦ ਕਰਕੇ। ਇਹ ਸਾਰਾ ਜਿਹੜਾ ਸਿਸਟਮ ਸੀ, ਇਹਨੂੰ ਬਦਲਣ ਵਾਸਤੇ ਅਸੀਂ Punjab ਡੈਮੋਕ੍ਰੈਟਿਕ ਅਲਾਇੰਸ ਘੜਿਆ ਵਾ ਔਰ ਉਸ ਅਲਾਇੰਸ ਦੇ ਵਿੱਚ Punjabi ਏਕਤਾ ਤੋਂ ਇਲਾਵਾ ਲੋਕ ਇਨਸਾਫ ਪਾਰਟੀ, ਡਾਕਟਰ ਧਰਮਵੀਰ ਗਾਂਧੀ ਦਾ Punjab ਮੰਚ, ਬਹੁਜਨ ਸਮਾਜ ਪਾਰਟੀ ਔਰ ਟਕਸਾਲੀ ਅਕਾਲੀ ਦਲ ਨੂੰ ਨਾਲ ਲਿਆ ਵਾ ਅਸੀਂ। ਪਹਿਲੀਆਂ ਮੀਟਿੰਗਾਂ 'ਚ ਅਸੀਂ ਆਲਮੋਸਟ 50% ਸੀਟਾਂ ਤੇ ਸਹਿਮਤੀ ਬਣਾ ਚੁੱਕੇ ਹਾਂ। ਆਉਣ ਵਾਲੇ ਦਿਨਾਂ ਵਿੱਚ ਅਸੀਂ ਬਾਕੀ ਦੀ 50% ਸੀਟਾਂ ਤੇ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਚੰਗੇ ਬੰਦੇ, ਪੜ੍ਹੇ ਲਿਖੇ ਹੋਣ, ਸਾਫ਼ ਸੁਥਰੇ ਹੋਣ, ਉਹਨਾਂ ਨੂੰ ਲਿਆਂਦਾ। ਦੇਖੋ, ਉਹ ਤਾਂ ਛੋਟੇ ਪੱਧਰ ਦੇ ਅਫਸਰ ਨੇ ਨਾ ਜੀ, ਜਿਨ੍ਹਾਂ ਦੀਆਂ ਜ਼ਮਾਨਤਾਂ ਰੱਦ ਹੋਈਆਂ, ਪਰ Captain ਸਾਹਿਬ ਦੀ ਸਿੱਟ ਜਿਹੜੇ ਚਾਰ ਵੱਡੇ ਅਧਿਕਾਰੀਆਂ ਨੂੰ ਨਾਮਜ਼ਦ ਕੀਤਾ ਸੀ ਜਸਟਿਸ ਰਣਜੀਤ Singh ਕਮਿਸ਼ਨ ਰਿਪੋਰਟ ਨੇ, ਉਹਨਾਂ ਨੂੰ ਫੜਨ ਵਿੱਚ ਬਹੁਤ ਘੋਲ ਕੀਤੀ, ਉਹ ਹਾਈ ਕੋਰਟ ਚਲੇ ਗਏ, ਸਟੇ ਲੈ ਆਂਦੇ। ਤਾਂ ਹੁਣ ਵੀ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਐਸਆਈਟੀ ਆ, ਉਹ ਛੋਟੇ-ਛੋਟੇ ਅਫਸਰਾਂ ਨਾਲੋਂ ਤਾਕਤਵਰ ਪੁਲਿਸ ਦੇ ਜਿਹੜੇ ਦੋਸ਼ੀ ਨੇ, ਜਿਹਦੇ ਵਿੱਚ ਸੁਮੇਧ Singh ਸੈਣੀ ਦਾ ਨਾਮ ਆਉਂਦਾ, ਜਿਸ ਵਿੱਚ ਉਸ ਵਕਤ ਦੇ ਹੋਮ ਮਿਨਿਸਟਰ ਤੇ ਡਿਪਟੀ ਚੀਫ ਮਿਨਿਸਟਰ Sukhbir Badal ਦਾ ਨਾਮ ਆਉਂਦਾ, ਕਿਉਂਕਿ Badal ਸਾਹਿਬ ਨੇ 14 ਅਕਤੂਬਰ ਦੀ 2015 ਨੂੰ ਸਵੇਰੇ 2 ਵਜੇ ਉਸ ਵਕਤ ਦੇ ਡੀਜੀਪੀ ਨੂੰ ਕਾਲ ਕੀਤੀ। 2 ਵਜੇ ਤਾਂ ਆਮ ਬੰਦਾ ਕੋਈ ਕਾਲ ਹੀ ਨਹੀਂ ਕਰਦਾ। ਔਰ ਉਦਣ ਹੀ ਸਵੇਰੇ 6 ਵਜੇ ਕੋਟਕਪੂਰੇ ਵਿੱਚ ਗੋਲੀ ਚੱਲਦੀ ਹੈ, ਲਾਠੀ ਚਾਰਜ ਹੁੰਦਾ ਤੇ 9:15 ਵਜੇ ਬਹਿਬਲ ਕਲਾਂ ਦੇ ਵਿੱਚ ਬੱਚੇ, ਦੋ ਸਿੱਖ ਨੌਜਵਾਨ ਮਾਰੇ ਗਏ। ਇਸ ਲਈ ਜਿਹੜੇ ਲੋਕ ਅਸਲ ਦੋਸ਼ੀ ਨੇ ਬਾਦਲਾਂ ਦੇ ਖਿਲਾਫ ਔਰ ਤਾਕਤਵਰ ਪੁਲਿਸ ਵਾਲਿਆਂ ਦੇ ਖਿਲਾਫ, ਇਸ ਬਹਿਬਲ ਕਲਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਅਪਮਾਨ ਹੋਇਆ, ਬੇਅਦਬੀ ਹੋਈ ਆ, ਉਹਦੇ 'ਚ ਇਹਨਾਂ ਦੇ ਖਿਲਾਫ ਠੋਸ ਤੇ ਨਿੱਘਰ ਐਕਸ਼ਨ ਹੋਣਾ ਚਾਹੀਦਾ।
ਉਧਰ ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਬਣੇ Bhagwant Mann ਨੇ ਅਕਾਲੀ ਦਲ ਤੇ ਤਿੱਖੇ ਹਮਲੇ ਕੀਤੇ ਨੇ। ਸੰਗਰੂਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Bhagwant Mann ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ, ਵਿਰਸਾ Singh ਵਲਟੋਹਾ ਨੂੰ ਪਾਰਟੀ ਤੋਂ ਸਸਪੈਂਡ ਕੀਤਾ ਜਾਣਾ ਚਾਹੀਦਾ ਹੈ। Bhagwant Mann ਨੇ ਅਕਾਲੀ ਦਲ ਪ੍ਰਤੀ ਕਾਫੀ ਤਿੱਖੇ ਸ਼ਬਦ ਵਰਤੇ। ਉਹਨਾਂ ਇਹ ਵੀ ਕਿਹਾ ਕਿ Sukhbir Badal ਨੂੰ ਹੁਣ ਅਫਸਰਾਂ ਵਾਂਗ ਅਕਾਲੀ ਦਲ ਦੇ ਉਹਨਾਂ ਵਰਕਰਾਂ ਦਾ ਨਾਮ ਵੀ ਡਾਇਰੀ ਵਿੱਚ ਲਿਖਣਾ ਚਾਹੀਦਾ ਹੈ ਜਿਨ੍ਹਾਂ ਦਾ ਰਿਕਾਰਡ ਖਰਾਬ ਹੈ।
ਦੇਖੋ, ਅਕਾਲੀ ਦਲ ਦਾ ਇੱਕ ਲੀਡਰ ਹੈ ਜਿਹੜਾ ਬਹੁਤ ਬੜਬੋਲਾ ਔਰ Tv ਤੇ ਬਹਿ ਕੇ ਦੂਜੀਆਂ ਪਾਰਟੀਆਂ ਨੂੰ ਬਹੁਤ ਮੰਦੀ ਸ਼ਬਦਾਵਲੀ ਦੇ ਵਿੱਚ ਨਿਖੇਧੀ ਕਰਦਾ ਹੈ, ਬੋਲਦਾ, ਉਹਨਾਂ ਨੂੰ ਭੰਡਦਾ ਹੈ, ਵਿਰਸਾ Singh ਵਲਟੋਹਾ।
ਜਿਹੜਾ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਇਹ ਕਹਿ ਰਿਹਾ ਕਿ ਮੈਂ ਅੱਤਵਾਦੀ ਸੀ, ਅੱਤਵਾਦੀ ਹਾਂ ਤੇ ਅੱਤਵਾਦੀ ਰਹਾਂਗਾ। ਪਰ Badal ਸਾਹਿਬ ਨੇ ਕਦੇ ਵੀ ਉਹਦਾ ਟਰੈਕ ਰਿਕਾਰਡ ਚੈੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਫਿਰ ਜੇ ਪਤਾ ਸੀ ਤਾਂ ਅੱਖਾਂ ਬੰਦ ਕਰ ਲਈਆਂ। 36 ਸਾਲਾਂ ਬਾਅਦ ਡਾਕਟਰ ਸੁਦਰਸ਼ਨ ਕੁਮਾਰ ਤ੍ਰੇਹਨ ਦੇ ਕਤਲ ਦੇ ਸਿਲਸਿਲੇ 'ਚ ਉਹਨਾਂ ਦੇ ਵਿਰੁੱਧ ਚਲਾਨ ਪੇਸ਼ ਹੋਇਆ 36 ਸਾਲਾਂ ਬਾਅਦ। ਉਹ ਤੋਂ ਬਾਅਦ ਉਹ ਇਲੈਕਸ਼ਨਾਂ ਵੀ ਲੜਦੇ ਰਹੇ, ਉਹ ਆਪਣੇ ਪਾਸਪੋਰਟ ਵਗੈਰਾ ਵੀ ਰੀਨਿਊ ਕਰਾਉਂਦੇ ਰਹੇ ਤੇ ਹੁਣ ਤਾਂ ਅਦਾਲਤ ਨੇ ਉਹਨਾਂ ਨੂੰ ਤਲਬ ਕਰ ਲਿਆ। ਮੈਂ ਪੁੱਛਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਚਿਆ ਖੁਚਿਆ, ਉਹਦੇ ਪ੍ਰਧਾਨ Sukhbir Singh Badal ਤੋਂ ਕਿ ਇਹਦੇ ਬਾਰੇ ਤੁਸੀਂ ਹੁਣ ਕੀ ਕਹਿਣਾ ਚਾਹੋਗੇ? ਜਾਂ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢੋ ਜਾਂ ਉਹ ਆਪ ਅਸਤੀਫਾ ਦੇਣ। ਸ਼੍ਰੋਮਣੀ ਅਕਾਲੀ ਦਲ ਦਾ ਅਪਰਾਧੀਕਰਨ ਹੋ ਚੁੱਕਿਆ। ਸੋ ਵਿਰਸਾ Singh ਵਲਟੋਹਾ ਦੂਜਿਆਂ ਦੇ ਵਿੱਚ ਨੁਕਸ ਕੱਢਣ ਵਾਲਾ ਅੱਜ ਆਪ ਜਵਾਬ ਦੇਵੇ ਕਿ ਹੁਣ ਕੀ ਕਰਨਗੇ ਉਹ। ਹੁਣ ਤਾਂ ਅਦਾਲਤ ਨੇ ਤਲਬ ਕਰ ਲਿਆ ਉਹਨਾਂ ਨੂੰ 36 ਸਾਲਾਂ ਬਾਅਦ। ਇਹਦਾ ਮਤਲਬ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਸ਼ਹਿ ਦਿੰਦਾ। ਤੇ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਜਦੋਂ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਜਾਂ ਜਦੋਂ ਆਮ ਆਦਮੀ ਪਾਰਟੀ 2017 ਚ ਲੜ ਰਹੀ ਸੀ ਤਾਂ Parkash Singh Badal ਤੇ ਅਕਾਲੀ ਦਲ ਕਹਿ ਰਹੇ ਸੀ ਕਿ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਖਰਾਬ ਹੋ ਜਾਊਗੀ, ਆਪਸੀ ਭਾਈਚਾਰਾ ਖਰਾਬ ਹੋ ਜਾਊਗਾ। ਦੂਜੇ ਪਾਸੇ ਡਾਕਟਰ ਸੁਦਰਸ਼ਨ ਕੁਮਾਰ ਤ੍ਰੇਹਨ, ਜਿਹੜੇ ਕਿ ਮੰਨੇ ਪਰਮੰਨੇ ਡਾਕਟਰ ਸੀ ਉੱਥੇ ਉਸ ਇਲਾਕੇ ਦੇ, ਉਹਨਾਂ ਦੇ ਜਿਹੜੇ ਕਤਲ ਹੋਇਆ, ਕਤਲ ਤੋਂ ਬਾਅਦ ਜਿਹੜੇ ਦੋ ਬੰਦੇ ਫੜੇ ਗਏ ਉਹਨਾਂ ਨੇ ਵਿਰਸਾ Singh ਵਲਟੋਹੇ ਦਾ ਨਾਂ ਲਿਆ। ਮੈਂ ਤਾਂ ਕਹਿੰਦਾ ਕਿ ਮਾਨਯੋਗ ਅਦਾਲਤ ਨੇ 36 ਸਾਲਾਂ ਬਾਅਦ ਇਹ ਕੀਤਾ, ਸਵਾਗਤ ਕਰਾਂਗੇ, ਪਰ 36 ਸਾਲ ਲੁਕੋਇਆ ਕਿਉਂ ਗਿਆ ਇਹ? ਕਿਤੇ ਨਾ ਕਿਤੇ ਰਾਜਨੀਤਿਕ ਸ਼ਹਿ ਮਿਲਦੀ ਹੈ ਇਹਨਾਂ ਲੋਕਾਂ ਨੂੰ।
ਉਧਰ ਸੰਗਰੂਰ ਵਿੱਚ ਵੱਖ-ਵੱਖ ਥਾਵਾਂ ਤੇ ਦੌਰੇ ਦੌਰਾਨ Bhagwant Mann ਨੇ ਅਕਾਲੀ ਦਲ, ਮੋਦੀ ਅਤੇ ਕਾਂਗਰਸ ਖਿਲਾਫ ਤਿੱਖੇ ਸਿਆਸੀ ਬਿਆਨ ਦਿੱਤੇ। Bhagwant Mann ਨੇ ਕਿਹਾ ਕਿ Punjab ਦੇ ਵਿੱਚ ਕਿਸੇ ਨੂੰ ਵੀ ਮਾਂ ਬੋਲੀ ਨਾਲ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰਨ ਦਿੱਤਾ ਜਾਵੇਗਾ। ਉਹਨਾਂ ਅਕਾਲੀ ਭਾਜਪਾ ਗਠਬੰਧਨ ਤੇ ਤਿੱਖੇ ਸਿਆਸੀ ਵਿਅੰਗ ਕਰਦੇ ਹੋਏ ਕਿਹਾ ਕਿ ਦੋਵੇਂ ਧਿਰਾਂ ਅੰਦਰੋਂ ਇਕੱਠੀਆਂ ਨੇ ਅਤੇ ਸੂਬੇ ਦੇ ਲੋਕਾਂ ਨੂੰ ਮੂਰਖ ਬਣਾ ਰਹੀਆਂ ਨੇ। ਉਹਨਾਂ ਸਾਫ਼ ਕੀਤਾ ਕਿ ਉਹਨਾਂ ਦੀ ਗਠਬੰਧਨ ਨਾਲ ਗੱਲਬਾਤ ਚੱਲ ਰਹੀ ਹੈ, ਟਕਸਾਲੀਆਂ ਨਾਲ ਅਤੇ ਬਸਪਾ ਨਾਲ ਵੀ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ। Bhagwant Mann ਨੇ ਕਿਹਾ ਕਿ ਜੇ ਹਮਖਿਆਲੀ ਪਾਰਟੀਆਂ ਨਾਲ ਸਮਝੌਤਾ ਹੁੰਦਾ ਹੈ ਤੇ ਆਮ Punjab ਵਿੱਚ ਸਾਰੀਆਂ ਸੀਟਾਂ ਜਿੱਤੇਗੀ।
ਗੁਰਦੁਆਰਾ ਸਾਹਿਬ 'ਚ ਕਹਿੰਦੇ ਆਰਐਸਐਸ ਦਾ ਦਖਲ ਹੈ। ਜਦੋਂ ਆਰਐਸਐਸ ਨਾਲ ਤੁਹਾਡਾ ਸਮਝੌਤਾ ਹੀ ਹੋਇਆ ਹੋਇਆ, ਦਖਲ ਤਾਂ ਦੇਣਗੇ ਹੀ ਉਹ। ਤੁਸੀਂ ਉਹਨਾਂ ਨਾਲ ਲੜ ਕੇ ਤਾਂ ਇਲੈਕਸ਼ਨ ਲੜਦੇ ਹੋ, ਆਰਐਸਐਸ ਤਾਂ ਵਿੱਚ ਵੜੂਗੀ ਵੜੂਗੀ ਫਿਰ ਜਦੋਂ ਤੁਸੀਂ ਉਹਨਾਂ ਨਾਲ ਸਮਝੌਤੇ ਕਰਦੇ ਹੋ, ਜਦੋਂ ਤੁਸੀਂ ਉਹਨਾਂ ਦੇ ਫੰਕਸ਼ਨਾਂ 'ਚ ਜਾਂਦੇ ਹੋ। ਔਰ ਹੋਰ ਦੇਖੋ, ਬਾਹਰੋਂ ਬਾਹਰੋਂ ਰੌਲਾ ਪਾ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਸੰਬੰਧ ਤੋੜ ਲਾਂਗੇ ਜੀ, ਸਾਡਾ ਗੁਰਦੁਆਰਾ ਸਾਹਿਬ ਸਾਡੇ ਧਰਮ ਦੇ ਕੰਮਾਂ 'ਚ ਅੜਚਣ ਨਾ ਬਣੋ, ਸਾਡੇ ਇੰਟਰਫੇਅਰ ਨਾ ਕਰੋ, ਅਸੀਂ ਤੁਹਾਡੇ ਨਾਲ ਸੰਬੰਧ ਤੋੜ ਲਾਂਗੇ, ਸਾਨੂੰ ਗਠਬੰਧਨ ਤੋੜਨ 'ਚ ਕੋਈ ਹਰਜ ਨਹੀਂ ਹੋਊਗਾ। ਤੇ ਦੂਜੇ ਪਾਸੇ ਹਰਸਿਮਰਤ ਕੌਰ ਸਮ੍ਰਿਤੀ ਇਰਾਨੀ ਹੋਰਾਂ ਨਾਲ ਕਿੱਕਲੀ ਪਾ ਰਹੀ ਹੈ ਅੰਦਰ।
ਇਹ ਲੋਕਾਂ ਨੂੰ ਬੁੱਧੂ ਬਣਾਉਂਦੇ ਆ। ਔਰ ਉਹ ਤਾਂ ਆਰਐਸਐਸ ਵਾਲਿਆਂ ਨੇ ਵੀ ਕਹਿਤਾ ਕਿ ਜੇ ਸਾਡੇ ਵਿਰੁੱਧ ਬੋਲਣਾ, ਪਹਿਲਾਂ ਹਰਸਿਮਰਤ ਕੌਰ ਦੀ ਕੁਰਸੀ ਛੱਡੋ ਤੇ ਨਾਲ ਜਿਹੜਾ ਮਨਜਿੰਦਰ ਸਿਰਸਾ ਹੈ, ਉਹ ਕਮਲ ਦੇ ਫੁੱਲ ਤੇ ਜਿੱਤਿਆ ਹੋਇਆ ਹੈ। ਉਹ ਉੱਤੋਂ ਭਾਵੇਂ ਉਹ ਕਹਿੰਦਾ ਵੀ ਮੈਂ ਅਕਾਲੀ ਦਲ ਦਾ, ਪਰ ਕਮਲ ਦੇ ਫੁੱਲ ਤੇ ਜਿੱਤਿਆ ਹੋਇਆ, ਉਹਨਾਂ ਦਾ ਐਮਐਲਏ ਉਹ, ਪਹਿਲਾਂ ਉੱਥੋਂ ਅਸਤੀਫਾ ਦੇ ਦੇ। ਸੋ ਇਹ ਹੁਣ ਨਹੀਂ ਚੱਲਣੀਆਂ ਤਿਕੜਮਬਾਜ਼ੀਆਂ। Badal ਸਾਹਿਬ ਨੇ ਪਹਿਲਾਂ ਬਹੁਤ ਲੋਕਾਂ ਨੂੰ ਮੂਰਖ ਬਣਾ ਲਿਆ ਧਰਮ ਦੇ ਨਾਂ ਤੇ। ਧਰਮ ਦੇ ਨਾਂ ਤੇ ਬਾਹਰ ਲੋਕਾਂ ਨੂੰ ਇਹ ਮਿਸਗਾਈਡ ਕਰ ਰਹੇ ਨੇ ਕਿ ਆਪਣੇ ਗੁਰਦੁਆਰਾ ਸਾਹਿਬ 'ਚ ਆਰਐਸਐਸ ਆ ਰਹੀ ਹੈ, ਇਸ ਕਰਕੇ ਇਕੱਠੇ ਹੋ ਜਾਓ ਸਾਡੇ ਨਾਲ, ਤੇ ਅੰਦਰ ਕਿੱਕਲੀਆਂ ਪੈ ਰਹੀਆਂ ਨੇ। ਇਹ ਸ਼ਰਮਨਾਕ ਗੱਲ ਹੈ, ਦੁਖਦਾਇਕ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੇ ਬੀਐਸਪੀ ਨਾਲ ਗੱਲ ਚੱਲ ਰਹੀ ਹੈ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਦਿਨਾਂ 'ਚ ਕੋਈ ਨਾ ਕੋਈ ਸਮੀਕਰਨ ਬਣੂਗਾ।
ਉਧਰ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਚੰਡੀਗੜ੍ਹ ਵਿੱਚ ਕੋਰ ਕਮੇਟੀ ਦੀ ਬੈਠਕ ਦਾ ਪ੍ਰਬੰਧ ਕੀਤਾ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਸਣੇ ਪਾਰਟੀ ਦੇ ਤਮਾਮ ਸੀਨੀਅਰ ਲੀਡਰ ਮੌਜੂਦ ਰਹੇ। ਇਸ ਮੌਕੇ ਭਾਰਤੀ ਜਨਤਾ ਪਾਰਟੀ ਨਾਲ ਛੱਡ ਛਡਈਏ ਦੀ ਆਈ ਸਥਿਤੀ ਤੇ ਵੀ ਵਿਚਾਰ ਕੀਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ Sukhbir Badal ਦਿੱਲੀ ਵਿੱਚ ਸ਼ੁੱਕਰਵਾਰ ਦੀ ਰਾਤ ਨੂੰ ਅਮਿਤ ਸ਼ਾਹ ਨਾਲ ਮਿਲ ਚੁੱਕੇ ਨੇ, ਜਿਸ ਤੋਂ ਬਾਅਦ Sukhbir ਦੀਆਂ ਸੁਰਾਂ ਵੀ ਨਰਮ ਪਈਆਂ ਨੇ। ਕੋਰ ਕਮੇਟੀ ਦੀ ਬੈਠਕ ਵਿੱਚ ਭਾਜਪਾ ਦੀ ਸਹਿਯੋਗੀ ਸੰਸਥਾ ਰਾਸ਼ਟਰੀ ਸਿੱਖ ਸੰਗਤ ਵੱਲੋਂ ਸਿੱਖ ਮਾਮਲਿਆਂ ਵਿੱਚ ਦਖਲਅੰਦਾਜ਼ੀ ਦਾ ਵਿਰੋਧ ਕੀਤਾ ਗਿਆ। ਉਧਰ Sukhbir Badal ਨੇ Captain Amrinder Singh ਤੇ ਤਿੱਖੇ ਹਮਲੇ ਕਰਦਿਆਂ ਕਿਹਾ ਕਿ Captain Amrinder Singh ਦੀ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਰਹੀ ਹੈ। Sukhbir Badal ਨੇ ਦਾਅਵੇ ਨਾਲ ਕਿਹਾ ਕਿ ਭਾਜਪਾ 3 ਸੀਟਾਂ ਤੇ ਅਤੇ ਅਕਾਲੀ ਦਲ ਹੀ 10 ਸੀਟਾਂ ਤੇ ਚੋਣ ਲੜੇਗਾ।
ਪ੍ਰਧਾਨ ਮੰਤਰੀ ਜੀ ਨੇ ਇੱਕ ਨਵਾਂ ਹੀ ਫਾਰਮੂਲਾ ਕੱਢਿਆ ਸੀ ਜਦੋਂ ਸਾਮੀਨਾਥਨ ਕਮੇਟੀ ਬਣਾਈ, ਜਿਹੜਾ ਡੇਢ ਗੁਣਾ ਪ੍ਰੋਫਿਟ ਦੇਣ ਦਾ। ਉਹਨਾਂ ਨੇ ਜਿਹੜਾ ਕੈਲਕੂਲੇਟ ਕਰਕੇ ਸਾਰੀ ਫਸਲਾਂ ਦੇ ਰੇਟ ਦੱਸਤੇ। ਉਹਦੇ ਬਾਅਦ ਪ੍ਰਧਾਨ ਮੰਤਰੀ ਜੀ ਨੇ 15,000 ਕਰੋੜ ਰੁਪਇਆ ਬਜਟ 'ਚ ਰੱਖਿਆ। ਹਰ ਸਟੇਟ ਦਾ ਨਿਸ਼ਾਨਾ ਸੀ ਕਿ ਜੋ ਫਸਲਾਂ, ਜਿਵੇਂ ਮੱਕੀ ਹੈ, ਜਿਵੇਂ ਦੂਜੀਆਂ ਫਸਲਾਂ ਹੈ, ਸਨਫਲਾਵਰ ਹੈ, ਸੂਰਜਮੁਖੀ ਹੈ, ਆਲੂ ਹੈ, ਜਿਹੜੀਆਂ ਫਸਲਾਂ ਹੈ, ਜੋ ਉਹਨਾਂ ਨੇ ਰੇਟ ਗਵਰਨਮੈਂਟ ਆਫ India ਨੇ ਅਨਾਉਂਸ ਕੀਤੇ, minimum support price, government of states ਨੇ ਉਹ ਪਰਚੇਜ਼ ਕਰਨੀ ਸੀ। ਜੋ ਗੈਪ ਹੈ, ਜੇ ਫੋਰ ਐਗਜ਼ਾਮਪਲ 100 ਰੁਪਏ ਦਾ ਗੈਪ ਆ ਰਿਹਾ ਜਾਂ 150 ਦਾ ਗੈਪ ਆ ਰਿਹਾ, ਉਹ ਗੈਪ ਉਹਨਾਂ ਨੂੰ ਉਹ ਗਵਰਨਮੈਂਟ ਆਫ India ਨੂੰ ਲਿਖ ਕੇ ਦੇਣਾ ਸੀ ਤੇ ਉਹ ਗੈਪ ਗਵਰਨਮੈਂਟ ਆਫ India ਉਹਨਾਂ ਨੂੰ ਰਿਫੰਡ ਕਰਦੀ Punjab ਸਰਕਾਰ ਨੂੰ ਤੇ ਉਹ ਫਾਰਮਰ ਨੂੰ ਦਿੰਦੇ। ਤੁਸੀਂ ਦੇਖ ਲਓ, ਮੱਧ ਪ੍ਰਦੇਸ਼ ਤੇ ਜਿੰਨੇ ਵੀ ਬੀਜੇਪੀ ਰੂਲ ਸਟੇਟਸ ਹੈ, ਸਾਰੀਆਂ ਸਟੇਟਾਂ ਨੇ ਆਪ ਪ੍ਰੋਕਿਉਰ ਕੀਤਾ ਐਮਐਸਪੀ ਤੇ ਸਾਰੀਆਂ ਫਸਲਾਂ। ਉਹ ਜਿਹੜਾ ਗੈਪ ਹੈ ਉਹਨਾਂ ਨੇ ਗਵਰਨਮੈਂਟ ਆਫ India ਤੋਂ ਲੈ ਵੀ ਲਿਆ। ਆਪਣੀ ਸਰਕਾਰ ਹੈ ਜਿਹਨੇ ਫਾਰਮਰ ਤੋਂ ਨਾ ਖਰੀਦੀ ਹੈ ਤੇ ਨਾ ਮੰਗੀ ਹੈ, ਕਿਉਂਕਿ ਸੈਂਟਰ ਖਰੀਦੀ ਨਹੀਂ ਤਾਂ ਮੰਗ ਨਹੀਂ ਸਕਦੇ। ਸੋ ਆਪਣਾ ਮੁੱਖ ਮੰਤਰੀ Punjab ਦਾ ਸੁੱਤਾ ਪਿਆ ਹੈ। ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ। ਐਂ ਲੱਗਦਾ ਜਿਵੇਂ ਕੰਪਲੀਟ ਕੋਲੈਪਸ ਆਫ ਗਵਰਨਮੈਂਟ Punjab 'ਚ ਹੈ। ਹੁਣ ਪਾਰਲੀਮੈਂਟ ਦੇ ਇਲੈਕਸ਼ਨ ਆ ਰਹੇ ਆ। ਸਾਡੀ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਜਲਦੀ ਹੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਬੁਲਾਈ ਜਾ ਰਹੀ ਹੈ। ਕੋਆਰਡੀਨੇਸ਼ਨ ਕਮੇਟੀ ਦੇ ਮੀਟਿੰਗ ਤੋਂ ਬਾਅਦ ਅਸੀਂ ਜੁਆਇੰਟ ਰੈਲੀਜ਼, ਜੁਆਇੰਟ ਮੀਟਿੰਗਸ ਪੂਰੇ ਸਟੇਟ 'ਚ ਕਰਾਂਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਜੰਮੂ ਵਿੱਚ ਇੱਕ ਵੱਡੀ ਰੈਲੀ ਕੀਤੀ। ਜੰਮੂ ਵਿੱਚ ਰੈਲੀ ਦੌਰਾਨ ਵੀ ਪ੍ਰਧਾਨ ਮੰਤਰੀ ਦੇ ਨਿਸ਼ਾਨੇ ਤੇ ਕਾਂਗਰਸ ਰਹੀ। ਪ੍ਰਧਾਨ ਮੰਤਰੀ ਨੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਦੇ ਮੁੱਦੇ ਤੇ ਵੀ ਗੱਲ ਕੀਤੀ ਅਤੇ ਇਸ ਲਈ ਸਿੱਧੇ ਸਿੱਧੇ ਮੁੜ ਕਾਂਗਰਸ ਨੂੰ ਜ਼ਿੰਮੇਦਾਰ ਠਹਿਰਾਇਆ। ਉਹਨਾਂ ਕਿਹਾ ਕਿ 1947 ਵੇਲੇ ਦੀਆਂ ਕਾਂਗਰਸ ਦੀਆਂ ਗਲਤੀਆਂ ਕਰਕੇ ਹੀ ਕਰਤਾਰਪੁਰ ਦੀ ਜ਼ਮੀਨ ਸਾਡੇ ਤੋਂ ਵੱਖਰੀ ਹੋਈ। ਨਰਿੰਦਰ ਮੋਦੀ ਨੇ ਮਨਮੋਹਨ Singh ਦੀ ਸਰਕਾਰ ਵੱਲੋਂ ਦੇਸ਼ ਭਰ ਦੇ ਕਿਸਾਨਾਂ ਦੀ ਕਰਜ਼ਾ ਮਾਫੀ ਤੇ ਵੀ ਸਵਾਲ ਖੜ੍ਹਾ ਕੀਤਾ। ਉਹਨਾਂ ਕਿਹਾ ਕਿ ਕਾਂਗਰਸ ਨੇ ਸਿਰਫ 52,000 ਕਰੋੜ ਦਾ ਕਰਜ਼ਾ ਮਾਫ ਕੀਤਾ ਸੀ, ਜਦਕਿ 6 ਲੱਖ ਕਰੋੜ ਦੀ ਮਾਫੀ ਦਾ ਵਾਅਦਾ ਕੀਤਾ ਸੀ। ਮੋਦੀ ਨੇ ਕਿਹਾ ਕਿ ਜਨ ਧਨ ਦੇ ਖਾਤਿਆਂ ਦਾ ਫਾਇਦਾ ਹੋਏਗਾ ਤੇ ਕਿਸਾਨਾਂ ਨੂੰ 6000 ਰੁਪਏ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਹੈ।
शाहपुर कंदी बांध परियोजना पर भी अब जम्मू कश्मीर ने Punjab के साथ समझौता कर लिया है। भाई और बहनों, पहले की सरकारों का देश की आवश्यकताओं और भावनाओं को नजरअंदाज करने का रवैया आप भली भांति जानते थे। अब करतारपुर कॉरिडोर की बात ही ले लीजिए। अगर ध्यान गया होता तो आज हमारे गुरु नानक देव जी की भूमि हमारे देश में होती, हिंदुस्तान का हिस्सा होती। 2 दिन पहले जो बजट पेश किया गया है, उसने सबका साथ, सबका विकास के हमारे संकल्प को और मजबूत बनाया है। मोदी ने जो बैंकों में खाते खुलवाने का अभियान चलाया था, तो उस समय अपने आप को बड़ा दिग्गज और बुद्धिमान मानने वाले लोगों ने उसकी मजाक उड़ाई थी। मजाक उड़ाते वो थकते नहीं थे। अब पता चला कि जनधन अकाउंट का फायदा कैसे पहुंचने वाला है। 2-2 हजार रुपये की तीन किस्तों में ये रुपये किसानों के खाते में जमा होंगे, जिसमें से पहली किस्त आने वाले कुछ समय में ही किसानों के खातों में आने वाली है।
ਰੈਲੀਆਂ ਦੇ ਦਿਨ ਆ ਗਏ ਨੇ। ਦਿੱਲੀ ਦੇ ਮੁੱਖ ਮੰਤਰੀ Arvind Kejariwal ਨੇ ਹਰਿਆਣਾ ਦੇ ਮੁਸਤਫਾਬਾਦ ਵਿਖੇ ਇੱਕ ਰੈਲੀ ਕੀਤੀ। ਇਸ ਮੌਕੇ ਉਹਨਾਂ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਨੂੰ ਨਿਸ਼ਾਨੇ ਤੇ ਲਿਆ। Arvind Kejariwal ਨੇ ਕਿਹਾ ਕਿ ਇਹਨਾਂ ਦੋਹਾਂ ਲੀਡਰਾਂ ਨੇ ਦੇਸ਼ ਦਾ ਬਹੁਤ ਨੁਕਸਾਨ ਕੀਤਾ ਹੈ।
पिछले 4 साल में, 5 साल में मोदी और अमित शाह की जोड़ी ने जितना बेड़ा गर्क किया इस देश का, 70 साल में भी किसी ने नहीं किया आज तक। मुझे लगता है अगर 2019 में इनकी जोड़ी जीत गई मोदी और अमित शाह की, ये देश नहीं बचेगा, जमहूरियत नहीं बचेगी, जनतंत्र नहीं बचेगा। ये चुनाव बंद कर देंगे, संविधान बदल देंगे ये लोग। 1931 में हिटलर आया था जर्मनी में, हिटलर ने आते ही संविधान बदल दिया था जर्मनी का, चुनाव कराने बंद कर दिए थे और जब तक हिटलर मरा नहीं तब तक हिटलर वहां का प्रेसिडेंट रहा था। मोदी और अमित शाह ने भी यही प्लानिंग कर रखी है। अगर 2019 में ये दोबारा आ गए, भाई साहब, ये देश नहीं छोड़ने वाले। जितना जहर इन लोगों ने अपने देश में घोला है, जितना इन्होंने इंसान को इंसान से लड़ाया है, हिंदुओं को मुसलमानों से लड़ा रहे हैं, हरियाणा में चले जाओ जाट को नॉन जाट से लड़ाते हैं, महाराष्ट्र में चले जाओ वहां पे मराठा को नॉन मराठा से लड़ाते हैं। भाई साहब, 70 साल पहले जब देश आजाद हुआ था, एक पाकिस्तान बना था, एक हिंदुस्तान बना था। 70 साल से पाकिस्तान कोशिश कर रहा है कि किस तरह से हिंदुस्तान को कमजोर किया जाए।
ਉਧਰ ਮੋਦੀ ਸਰਕਾਰ ਵੱਲੋਂ ਕਿਸਾਨਾਂ ਨੂੰ 6000 ਰੁਪਏ ਸਾਲਾਨਾ ਮਦਦ ਦੇ ਐਲਾਨ ਤੋਂ ਬਾਅਦ ਜਿੱਥੇ ਦੇਸ਼ ਭਰ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਵੱਡੀ ਗਿਣਤੀ ਕਿਸਾਨਾਂ ਨੇ 13 ਫਰਵਰੀ ਨੂੰ ਦਿੱਲੀ ਵਿੱਚ ਰੋਸ ਵਿਖਾਵਾ ਕਰਨ ਦਾ ਐਲਾਨ ਕਰ ਦਿੱਤਾ ਹੈ। ਉਧਰ ਸਨਅਤੀ ਕੇਂਦਰ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ Singh ਬਿੱਟੂ ਨੇ ਵੀ ਨਰਿੰਦਰ ਮੋਦੀ ਦੇ ਇਹਨਾਂ ਵਾਅਦਿਆਂ ਨੂੰ ਜੁਮਲਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ Punjab ਦੇ ਕਿਸਾਨਾਂ ਨੂੰ ਅਤੇ ਦੇਸ਼ ਦੇ ਕਿਸਾਨਾਂ ਨੂੰ ਸਿਰਫ 500 ਰੁਪਏ ਦੇਣਾ ਜ਼ਲੀਲ ਕਰਨ ਵਾਂਗ ਹੈ। ਉਹਨਾਂ ਕਿਹਾ ਕਿ ਮੋਦੀ ਨੇ ਇੰਡਸਟਰੀ ਨੂੰ ਕੋਈ ਰਿਆਇਤ ਨਹੀਂ ਦਿੱਤੀ ਹੈ ਅਤੇ ਬਜਟ ਦੇ ਨਾਂ ਤੇ ਸਿਰਫ ਮਜ਼ਾਕ ਕੀਤਾ ਗਿਆ ਹੈ।
ਦੇਖੋ, ਬਹੁਤ ਵੱਡਾ ਮਜ਼ਾਕ ਆ ਜਿਹੜਾ ਉਹ 5 ਸਾਲ ਬਾਅਦ, ਪਹਿਲਾਂ ਗੱਲ ਤਾਂ 5 ਸਾਲ ਲਾਤੇ, 5 ਸਾਲ ਬਾਅਦ ਅਸੀਂ ਵੀ, ਮੈਨੂੰ ਵੀ ਦੂਜੀ ਵਾਰ ਐਮਪੀ ਬਣਿਆ ਨੂੰ ਹੋ ਗਿਆ, ਕਦੇ ਇਹੋ ਜਿਹਾ ਦੇਖਿਆ ਨਹੀਂ ਸੀ ਵੀ ਕੋਈ ਫਾਈਨਾਂਸ ਮਿਨਿਸਟਰ ਆ ਜਿਹੜਾ ਉਹ ਐਂ ਲੱਗ ਰਿਹਾ ਸੀ ਰਾਮਲੀਲਾ ਮੈਦਾਨ ਦੇ ਵਿੱਚ ਜਾਂ ਕਿਤੇ ਪੋਲੀਟੀਕਲ ਭਾਸ਼ਣ ਕਰ ਰਹੇ ਹੋਣ, ਬਜਟ ਦੇ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਸੀ। ਹੁਣ ਮੈਨੂੰ ਦੱਸੋ, ਇੱਕ ਪਾਸੇ ਤਾਂ ਜਿਹੜੀ ਆਪਾਂ ਪੈਨਸ਼ਨ ਦਿੰਦੇ ਆ ਨਾ ਬਜ਼ੁਰਗਾਂ ਨੂੰ, ਉਹ ਵੀ 750 ਰੁਪਈਆ ਹੈ, ਤੇ ਇਹ ਕਿੱਡੀ ਵੱਡੀ ਤੋਹੀਨ ਆ। ਅੱਜ ਬੱਚੇ ਨੂੰ ਜੇ 500 ਰੁਪਈਆ ਤੁਸੀਂ ਉਹਨੂੰ ਪਾਕਟ ਮਨੀ ਦਿੰਦੇ ਹੋ ਮਹੀਨੇ ਦੀ, ਉਹ ਵੀ ਨਹੀਂ ਲੈਂਦਾ। ਤੇ ਇਹ ਕਿਸਾਨ ਜਿਹੜਾ ਅੰਨਦਾਤਾ ਹੋਵੇ, ਉਹਨੂੰ 500 ਰੁਪਈਆ ਦੇ ਕੇ ਉਹਨੂੰ ਜਲੀਲ ਕੀਤਾ ਹੈ। ਤੇ ਆਹ ਇੰਡਸਟਰੀ ਹੱਬ ਆ ਲੁਧਿਆਣਾ, ਇਹ ਚ ਸਾਈਕਲ ਇੰਡਸਟਰੀ ਆ, ਇਹਦੇ ਵਿੱਚ ਸਿਲਾਈ ਮਸ਼ੀਨ ਇੰਡਸਟਰੀ ਆ ਤੇ ਸਮਾਲ ਸਕੇਲ ਇੰਡਸਟਰੀ ਦੀ ਜੇ ਗੱਲ ਕਰੀਏ, ਵੱਡੀ ਹੌਜ਼ਰੀ ਦੀ ਇੰਡਸਟਰੀ ਆ, ਇੱਕ ਵੀ ਕਿਸੇ ਨੂੰ ਰਿਆਇਤ ਨਹੀਂ। ਕੋਈ ਉਹ ਦਰਾਂ ਜਿਹੜੀਆਂ ਇੰਨੀਆਂ ਵੱਡੀਆਂ GST ਦੀਆਂ ਦਰਾਂ ਵਧੀਆਂ ਸੀ, ਇਹ ਸੀ ਉਮੀਦ ਵੀ ਘਟਣਗੀਆਂ। ਕੋਈ ਕਿਸੇ ਨੇ ਟੈਕਨੋਲੋਜੀ ਨਵੀਂ ਵਧਾਉਣੀ ਆ, ਉਹਦੇ ਵਿੱਚ ਇਹ ਸੀ ਵੀ ਉਹ ਚ ਰਿਆਇਤਾਂ ਮਿਲਣਗੀਆਂ, ਕਿਸੇ ਨੂੰ ਨਹੀਂ। ਲੇਬਰ ਕਲਾਸ ਨੂੰ ਐਡਾ ਵੱਡਾ ਮਜ਼ਾਕ ਕੀਤਾ ਗਿਆ ਵੀ ਜਦੋਂ 60 ਸਾਲ ਉਹ ਕੰਮ ਕਰਦਾ ਰਹੇਗਾ ਤੇ ਜਿਹੜੇ 50 ਰੁਪਏ ਆਪਣੇ ਕਟਾਏਗਾ, ਉਹਨੂੰ ਅਸੀਂ 60 ਸਾਲ ਬਾਅਦ 3000 ਰੁਪਈਆ ਉਹਨੂੰ ਦੇਵਾਂਗੇ 60 ਸਾਲ ਬਾਅਦ। ਉਹਦੇ ਨਾਲ ਵੀ ਮਜ਼ਾਕ ਹੋ ਗਿਆ। ਤੇ ਇੱਕ ਗੱਲ ਸਭ ਤੋਂ ਵੱਡੀ ਜਿਹੜੀ, ਕਿਸੇ ਹੈਲਥ ਦੇ ਇਸ਼ੂ ਨੂੰ ਕਿਸੇ ਨੂੰ ਕੋਈ ਸੋਚਿਆ ਨਹੀਂ ਗਿਆ, ਕੋਈ ਐਜੂਕੇਸ਼ਨ ਬੱਚਿਆਂ ਨੂੰ ਇਹ ਉਹਦੇ ਬਾਰੇ ਕੋਈ ਸੋਚਿਆ ਨਹੀਂ ਗਿਆ ਵੀ।
ਉਧਰ ਅੰਮ੍ਰਿਤਸਰ ਵਿੱਚ ਰੇਲ ਹਾਦਸੇ ਦੇ ਪੀੜਤਾਂ ਨੂੰ ਸਮਾਜ ਸੇਵੀ ਸੰਸਥਾਵਾਂ ਵੱਲੋਂ ਚੈੱਕ ਦੇ ਕੇ ਉਹਨਾਂ ਦੀ ਆਰਥਿਕ ਮਦਦ ਕੀਤੀ ਗਈ। ਹਾਲਾਂਕਿ ਇਸ ਮੌਕੇ ਵੱਡੀ ਗਿਣਤੀ ਵਿੱਚ ਆਮ ਲੋਕਾਂ ਨੇ Punjab ਸਰਕਾਰ ਤੇ ਸਵਾਲ ਚੁੱਕੇ ਅਤੇ ਕਿਹਾ ਕਿ Punjab ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਪਰ ਆਮ ਲੋਕਾਂ ਨਾਲ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਉਧਰ Punjab ਦੇ ਕੈਬਨਿਟ ਮੰਤਰੀ ਓਪੀ ਸੋਨੀ ਨੇ ਕਿਹਾ ਕਿ ਸੂਬੇ ਦੀ ਸਰਕਾਰ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਪੂਰਾ ਕਰੇਗੀ। ਆਓ ਸੁਣਦੇ ਹਾਂ ਪੀੜਤ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ ਤੇ Punjab ਦੇ ਸਿੱਖਿਆ ਮੰਤਰੀ ਦਾ ਕੀ ਦਾਅਵਾ ਹੈ।
ਵੇਖੋ, ਸਰਕਾਰ ਵੱਲੋਂ ਪਹਿਲੋਂ ਤੇ ਸੀਐਮ ਸਾਹਿਬ ਕਹਿ ਗਏ ਸੀ ਵੀ ਅਸੀਂ ਨੌਕਰੀਆਂ ਦਿਆਂਗੇ, 5-5 ਲੱਖ ਰੁਪਈਆ ਉਹਨਾਂ ਕਿਹਾ ਸੀ, ਉਹ ਭੇਜਤਾ। ਉਸ ਤੋਂ ਬਾਅਦ ਜਿੰਨਾ ਵੀ ਪਹਿਲੋਂ ਜਿੰਨਾ ਵੀ ਇਹਨਾਂ ਦਾ ਇਲਾਜ ਸੀ, ਜਿਹੜੇ ਇੰਜਰਡ ਹੋਏ ਸੀ, ਸਾਰਿਆਂ ਦਾ ਇਲਾਜ ਫ੍ਰੀ ਕਰਵਾਇਆ ਗਿਆ। ਸੋ ਜੋ ਵੀ ਸਰਕਾਰ ਦਾ ਬਣਦਾ ਸੀ, ਮੈਂ ਚਾਹੁੰਦਾ ਵੀ ਸੈਂਟਰ ਸਰਕਾਰ ਵੱਲੋਂ ਵੀ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਸੀ, ਉਹਨਾਂ ਨੂੰ ਵੀ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਸੀਗਾ, ਕਿਉਂਕਿ ਸਾਰੀਆਂ ਸਰਕਾਰਾਂ ਦਾ ਫਰਜ਼ ਬਣਦਾ। ਇਹ ਰੇਲਵੇ ਜਿਹੜੀ ਹੈ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦੀ ਹੈ।
ਕਿ ਮੇਰੀ ਫੈਮਿਲੀ 'ਚ ਮੇਰੇ ਚਾਚਾ ਜੀ ਤੇ ਮੇਰੇ ਡੈਡੀ ਜੀ ਦੋ ਜਣੇ ਸੀ ਜਿਹੜੇ ਕਿ ਮੇਰਾ ਸਾਰਾ ਖਰਚਾ ਚੁੱਕ ਰਹੇ ਸੀ। ਮੇਰੀ ਕਾਲਜ ਦੀ ਪੜ੍ਹਾਈ ਦਾ ਜਿੰਨਾ ਖਰਚਾ ਆ ਰਿਹਾ ਸੀ, ਸਾਰਾ ਚੁੱਕ ਰਹੇ ਸੀ। ਤੇ ਹੁਣ ਮੇਰਾ ਲਾਸਟ ਸਮੈਸਟਰ ਸੀਗਾ, ਇਸ ਤੋਂ ਬਾਅਦ ਗ੍ਰੈਜੂਏਸ਼ਨ ਮੇਰੀ ਕੰਪਲੀਟ ਹੋ ਜਾਣੀ ਸੀ। ਤੇ ਇਹਨਾਂ ਨੇ ਜਦੋਂ ਇਹ ਚਲੋ ਜੋ ਵੀ ਹੋਇਆ, ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਤੁਹਾਨੂੰ ਮਤਲਬ ਕਿ ਨੌਕਰੀਆਂ, ਸਰਕਾਰੀ ਨੌਕਰੀ ਦੇਵਾਂਗੇ ਅਕੋਰਡਿੰਗ ਟੂ ਤੁਹਾਡੀ ਸਟੱਡੀ ਦੇ ਬੇਸ ਤੇ। ਤੇ ਹਜੇ ਤੱਕ ਹੌਲੀ ਹੌਲੀ 4 ਮਹੀਨੇ ਹੋ ਚੱਲੇ ਨੇ, ਇਹਨਾਂ ਵੱਲੋਂ ਹਜੇ ਕੋਈ ਸਾਨੂੰ ਮਤਲਬ ਕਿ ਪਤਾ ਨਹੀਂ ਚੱਲ ਰਿਹਾ ਕਿ ਇਹ ਇਹਨਾਂ ਨੇ ਜੋਬ ਦੇਣੀ ਹੈ ਜਾਂ ਕਿ ਇਹਨਾਂ ਨੇ ਵੀ ਅੱਗੇ ਇਲੈਕਸ਼ਨ ਆ ਰਹੇ ਨੇ, ਇਲੈਕਸ਼ਨ ਦਾ ਸਟੰਟ ਕਰਨਾ ਕਿ ਚਲੋ ਇੱਕ ਦੋ ਜਣੇ ਨੂੰ ਜੋਬ ਫੜਾ ਕੇ ਤੇ ਬਾਕੀ ਫੈਮਿਲੀ ਫਿਰ ਉੱਦਾਂ ਹੀ ਛੱਡ ਦੇਣਗੇ। ਤੇ ਇਹਨਾਂ ਨੇ ਹਜੇ ਐਜੂਕੇਸ਼ਨ ਮਿਨਿਸਟਰ ਆਏ ਸੀ ਓਪੀ ਸੋਨੀ, ਉਹਨਾਂ ਨੇ ਹਜੇ ਇਹਨਾਂ ਕਿਹਾ ਕਿ ਆਪਾਂ ਜਿਹੜਾ ਇਹਨਾਂ ਦਾ ਇਲਾਜ ਹੈ ਆਪਾਂ ਕਰਵਾ ਰਹੇ ਹਾਂ ਤੇ ਆਪਾਂ ਕਰਵਾਇਆ ਸੀ। ਲੇਕਿਨ ਇਹਨਾਂ ਨੇ ਸਿਰਫ ਜਦੋਂ ਬੰਦਾ ਹਸਪੀਟਲ 'ਚ ਜਦੋਂ ਐਕਸੀਡੈਂਟ ਹੋਇਆ ਸੀ, ਸਿਰਫ ਉਦੋਂ ਇਲਾਜ ਹੋਇਆ ਸੀ। ਉਸ ਤੋਂ ਬਾਅਦ ਇਹ ਕੁਝ ਫੈਮਲੀਆਂ ਨੇ, ਮੈਨੂੰ ਪਤਾ ਹੈ, ਜਿਨ੍ਹਾਂ ਨੂੰ ਮੈਂ 3 ਮਹੀਨੇ, 4 ਮਹੀਨੇ, 3 ਮਹੀਨੇ ਤੋਂ ਦੇਖ ਰਿਹਾ ਕਿ ਇਹ ਆਪਣਾ ਇਲਾਜ ਖੁਦ ਕਰਵਾ ਰਹੇ ਨੇ, ਗੌਰਮੈਂਟ ਵੱਲੋਂ ਕੋਈ ਕਿਸੇ ਦਾ ਇਲਾਜ ਨਹੀਂ ਹੋ ਰਿਹਾ। ਇਹ ਸਿਰਫ ਝੂਠ ਹੀ ਬੋਲ ਕੇ ਗਏ ਨੇ ਸਿਰਫ। ਮੈਂ ਨਾਲੇ ਇੱਕ ਐਨਜੀਓ ਨੂੰ ਜ਼ਰੂਰ ਰਿਕੁਐਸਟ ਕਰਨਾ ਚਾਹਾਂਗਾ ਕਿ ਜਦੋਂ ਵੀ ਉਹ ਕਿਸੇ ਨੂੰ ਕੋਈ ਵੀ ਸਹਾਇਤਾ ਦੇਣ ਆਉਂਦੇ, ਬਹੁਤ ਵਧੀਆ ਗੱਲ ਹੈਗੀ ਹੈ, ਲੇਕਿਨ ਉਹ ਕਿਸੇ ਵੀ ਮਿਨਿਸਟਰ ਨੂੰ ਨਾਲ ਲੈ ਕੇ ਨਾ ਕਰਨ। ਇਹ ਸਿਰਫ ਆਪਣੀ ਵਡਿਆਈ ਕਰਕੇ ਤੇ ਇੱਥੋਂ ਚੱਲ ਜਾਂਦੇ ਨੇ।
ਉਧਰ ਚੰਡੀਗੜ੍ਹ ਵਿਖੇ ਭਾਰਤੀ ਜਨਤਾ ਪਾਰਟੀ ਦੇ Punjab ਮਾਮਲਿਆਂ ਦੇ ਪ੍ਰਭਾਰੀ ਅਤੇ ਹਰਿਆਣਾ ਦੇ ਮੰਤਰੀ Captain ਅਭਿਮਨਿਊ ਨੇ ਕਿਹਾ ਕਿ ਅਕਾਲੀ ਦਲ ਅਤੇ ਭਾਜਪਾ ਦੇ ਗੱਠਜੋੜ ਤੇ ਕੋਈ ਖਤਰਾ ਨਹੀਂ ਹੈ। ਉਹਨਾਂ ਕਿਹਾ ਕਿ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ 9 ਮਾਸ ਦਾ ਰਿਸ਼ਤਾ ਹੈ ਅਤੇ ਰਾਸ਼ਟਰ ਦੇ ਹਿੱਤ ਵਿੱਚ ਹੈ।
कोई ऐसा एक आधी बार कोई कोई व्यक्ति बयान आते रहते हैं राजनीति में, लेकिन इससे हमारे गठबंधन के जो हमारा जो मजबूती है, उस पर कोई असर नहीं पड़ेगा। अकाली दल भारतीय जनता पार्टी का एक सबसे पुराना सहयोगी दल है और भारतीय जनता पार्टी का नेतृत्व अकाली दल को अपने बहुत ही नज़दीक और करीब मानता रहा है और उनका हम सम्मान भी करते हैं और यह राष्ट्रहित में चलने वाला एक गठबंधन है। तो इस गठबंधन की हमारे मनों में एक अलग स्तर है। विषय दोनों तरफ से समय समय पर जो 40 साल से अधिक का जो हमारा संबंध है, उसमें आते रहे हैं, आते रहते हैं, लेकिन इतिहास इस बात का साक्षी है कि राष्ट्रहित में किया गया गठबंधन हमारे लिए देश हित पहले है और दल हित बाद में है।
ਉਧਰ ਚੰਡੀਗੜ੍ਹ ਵਿਖੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਹਰਿਆਣਾ ਦੇ ਮੰਤਰੀ Captain ਅਭਿਮਨਿਊ ਨੇ ਕਿਹਾ ਕਿ ਜੀਂਦ ਵਿਧਾਨ ਸਭਾ ਵਿੱਚ ਭਾਜਪਾ ਦੀ ਜਿੱਤ ਆਜ਼ਾਦੀ ਤੋਂ ਬਾਅਦ ਦੀ ਭਾਜਪਾ ਦੀ ਪਹਿਲੀ ਜਿੱਤ ਹੈ, ਜੋ ਇਸ ਗੱਲ ਦਾ ਸੰਕੇਤ ਹੈ ਕਿ ਦੇਸ਼ ਦੇ ਲੋਕ ਵਿਕਾਸ ਨੂੰ ਪਸੰਦ ਕਰ ਰਹੇ ਨੇ। ਹਾਲਾਂਕਿ Captain ਅਭਿਮਨਿਊ ਨੇ ਰਣਦੀਪ ਸੂਰਜੇਵਾਲਾ ਤੇ ਚੁਟਕੀ ਲਈ। ਉਹਨਾਂ ਕਿਹਾ ਕਿ ਕਾਂਗਰਸ ਦਾ ਤੁਰਪ ਦਾ ਇੱਕਾ ਆਪਣੀ ਜ਼ਮਾਨਤ ਤਾਂ ਬਚਾ ਗਿਆ, ਪਰ ਇੱਜ਼ਤ ਨਹੀਂ ਬਚਾ ਸਕਿਆ।
नरेंद्र भाई मोदी जी के नेतृत्व को देश ने स्वीकार किया, जींद ने अपनी आज उस पर मोहर लगाने का काम किया। वहीं जो हमारा सबका साथ सबका विकास की नीति है, जींद में जो विकास के कार्य किए हैं, जो 4.5 साल पहले सीट हमारे पास नहीं थी, आज जींद की जनता ने पांचवां साल में भारतीय जनता पार्टी को कमल का फूल खिला करके ये सीट और ये विश्वास हमें व्यक्त किया है, तो मैं जींद की जनता का कई मायनों में आभारी हूँ। भारतीय जनता पार्टी के सभी 90 विधानसभाओं के कार्यकर्ताओं ने एक स्वर से अपने नेतृत्व को विश्वास दिलाया है कि लोकसभा हो, विधानसभा हो, भारतीय जनता पार्टी का कार्यकर्ता आत्मविश्वास में है, उत्साह में है और ये महसूस करता है कि हरियाणा प्रदेश की जनता वह भारतीय जनता पार्टी के साथ है। इसलिए जो भी निर्णय केंद्रीय नेतृत्व का होगा, भारतीय जनता पार्टी का कार्यकर्ता इस देश और समाज का सैनिक बनकर के इस चुनावी समर में कमल खिलाने के लिए, भाजपा की विजय सुनिश्चित करने के लिए लोकसभा और विधानसभा दोनों चुनाव में तैयार खड़ा है।
ਓਮ Parkash ਚੌਟਾਲਾ ਦੀ ਅਗਵਾਈ ਵਾਲੀ ਇੰਡੀਅਨ National ਲੋਕ ਦਲ ਦੀ ਜੀਂਦ ਉਪਚੋਣ ਵਿੱਚ ਜ਼ਮਾਨਤ ਜ਼ਬਤ ਹੋ ਗਈ, ਜਿਸ ਤੋਂ ਬਾਅਦ ਹਰਿਆਣੇ ਵਿੱਚ ਨਵੀਂ ਤਰ੍ਹਾਂ ਦੀ ਸਿਆਸਤ ਸ਼ੁਰੂ ਹੋ ਗਈ ਹੈ। ਹਾਲਾਂਕਿ ਜੇਜੇਪੀ ਦਾ ਦਿਗਵਿਜੇ ਚੌਟਾਲਾ ਦੂਸਰੇ ਨੰਬਰ ਤੇ ਰਿਹਾ ਹੈ, ਪਰ ਕਿਤੇ ਨਾ ਕਿਤੇ ਇਨੈਲੋ ਨੇ ਕਿਹਾ ਹੈ ਕਿ ਚੋਣ ਨਤੀਜਿਆਂ ਤੋਂ ਬਾਅਦ ਛੇੜਛਾੜ ਕੀਤੀ ਗਈ ਹੈ। ਉਹਨਾਂ ਕਿਹਾ ਕਿ ਚੋਣਾਂ ਤੋਂ ਬਾਅਦ ਛੇੜਛਾੜ ਕੀਤੀ ਗਈ ਹੈ, ਜਿਸ ਕਰਕੇ ਉਹਨਾਂ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ। ਇਨੈਲੋ ਦੇ ਜਨਰਲ ਸਕੱਤਰ ਆਰਐਸ ਚੌਧਰੀ ਨੇ ਕੀ ਕਿਹਾ, ਉਹ ਸੁਣਦੇ ਹਾਂ।
देखिए, जहाँ तक मैं समझ पाया हूँ, चुनाव के परिणाम में हेराफेरी दिखाई देती है। मैं ये नहीं मान सकता कि इनेलो पार्टी का कैंडिडेट जितनी वोटें उसे मिली है उतनी मिलेंगी। अगर पार्टी का कोई भी वर्कर प्रचार करने के लिए भी नहीं जाता या कोई पार्टी प्रचार नहीं करती तो भी इससे ज़्यादा वोट पार्टी कैंडिडेट के आ जाते हैं। इसलिए ईवीएम के 8वें राउंड के ऊपर तो रुका था, हंगामा भी मचा था, लाठीचार्ज भी हुआ था और सरकार कोई भी आज तक भी उसका स्पष्टीकरण नहीं दे पाई कि वो ईवीएम के नंबर वहाँ कुछ थे और खोला गया जो ईवीएम उसके नंबर कुछ, सरकार आज तक उसका स्पष्टीकरण नहीं दे पाई। ये ठीक है कि सरकार जीत, बाई इलेक्शन में सरकार आमतौर पर जीत जाती है। क्यों? खासकर जबकि 8-9 महीने रह रहे हैं तो वोटर समझते हैं कि चलो सरकार का सहयोग दें, 8-9 महीने कोई सरकार से फ़ायदा हो सकता है तो उठा लें, क्योंकि हम तो विपक्ष में थे शुरू से ही, शुरू से 2014 से विपक्ष में थे और हमारा जीत भी जाता तो भी हम तो विपक्ष में रहते हैं। ये कारण हो सकता है कि बीजेपी को वोट मिले हों, लेकिन दूसरे किसी भी कैंडिडेट को हमारे से ज़्यादा वोट मिले या हमारे गले से नहीं उतरती है। ये एक बड़ा भारी घोटाला है। इस घोटाले के बारे में कल भी हमारे प्रतिपक्ष नेता ने प्रेस कॉन्फ्रेंस के अंदर रोहतक में मुद्दा उठाया है। ये ठीक है, अब हार तो हो गई है, हार तो हम स्वीकार करते हैं, इसमें कोई शक नहीं है, लेकिन जो इसके पीछे घपला है, जो इसके पीछे साजिश है, उसको हम एक्सपोज करने का प्रयास कर रहे हैं।
ਉਧਰ ਅੰਮ੍ਰਿਤਸਰ ਵਿਖੇ ਸ਼ਹੀਦ ਬਾਬਾ ਦੀਪ Singh ਜੀ ਦੇ ਜਨਮ ਦਿਹਾੜੇ ਨੂੰ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਉਧਰ ਇਸ ਪਵਿੱਤਰ ਦਿਹਾੜੇ ਮੌਕੇ ਨਗਰ ਕੀਰਤਨਾਂ ਦੇ ਪ੍ਰਬੰਧ ਕੀਤੇ ਗਏ ਅਤੇ ਥਾਂ-ਥਾਂ ਤੇ ਨਗਰ ਕੀਰਤਨ ਦਾ ਨਜ਼ਾਰਾ ਵੇਖਣ ਨੂੰ ਮਿਲਿਆ। ਸੰਗਤਾਂ ਨੇ ਵੀ ਹੁੰਮ ਹਮਾ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ।
ਧੰਨ ਧੰਨ ਬਾਬਾ ਦੀਪ Singh ਜੀ ਸ਼ਹੀਦ, ਜਿਨ੍ਹਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸ਼ਹੀਦਗੰਜ ਧੰਨ ਧੰਨ ਬਾਬਾ ਦੀਪ Singh ਜੀ ਤੋਂ ਆਰੰਭ ਹੋ ਕੇ ਗੁਰਦੁਆਰਾ ਜਨਮ ਸਥਾਨ ਪਹੂਵਿੰਡ ਸਾਹਿਬ ਵਿਖੇ ਵਿਸ਼ਾਲ ਮਹਾਨ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਯੋਗ ਅਗਵਾਈ ਵਿੱਚ ਅਤੇ ਜਥੇਦਾਰ ਬਾਬਾ Singh ਜੀ ਗੁਮਾਨਪੁਰਾ ਅਤੇ ਸਮੂਹ ਸੰਗਤਾਂ ਦੇ ਭਰਪੂਰ ਸਹਿਯੋਗ ਸਦਕਾ ਆਰੰਭ ਹੋਇਆ ਹੈ, ਜਿਨ੍ਹਾਂ ਵਿੱਚ ਸ਼ਹਿਰ ਦੀਆਂ ਸਭਾ ਸੁਸਾਇਟੀਆਂ ਅਤੇ ਹੋਰ ਪ੍ਰੇਮੀ ਹਾਜ਼ਰੀਆਂ ਭਰ ਰਹੇ ਹਨ। ਦਾਸਾਂ ਵੱਲੋਂ ਸਮੂਹ ਸੰਗਤਾਂ ਨੂੰ ਬਾਬਾ ਦੀਪ Singh ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹੁਣ ਤੱਕ ਦੀਆਂ ਸੁਰਖੀਆਂ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।